ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਇੱਕ ਤੁਹਾਡੇ ਲਈ ਇੱਕ ਹੋਰ ਮੁੰਡੇ ਦੀ ਵੀਡੀਓ ਲੈ ਕੇ ਆ ਗਏ, ਜਿਹਦਾ ਕਿ ਜਸਵੀਰ ਬਹੁਤ ਹੀ ਘੈਂਟ ਰੋਸਟ ਕਰ ਰਿਹਾ ਇਸ ਮੁੰਡੇ ਤੇ, ਜਿਹਦਾ ਕਹਿ ਰਿਹਾ ਕਿ ਹਾਂ ਜੱਟ ਬੰਦਾ ਮਾਰ ਗਿਆ ਦਾ, ਜੱਟ ਬੰਦਾ ਨਹੀਂ ਮਾਰ ਕੇ ਜੱਟ ਟੱਟੀ ਕਰਕੇ ਆਇਆ। ਤੇ ਕਿੱਦਾਂ ਕੁਛ ਰੋਸਟ ਦੇ ਵਿੱਚ ਜਸਵੀਰ ਬੋਲ ਰਿਹਾ। ਬਾਕੀ ਤੁਹਾਨੂੰ ਵੀਡੀਓ ਸਟਾਰਟ ਕਰਦੇ ਪਹਿਲਾਂ ਸੂਰਜ ਦੀ ਵੀਡੀਓ ਚੈੱਕ ਕਰੋ, ਬਾਅਦ ਚ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ।
ਓਏ, ਕੀ ਗੰਦ ਪਾਇਆ ਹੋਇਆ ਤੁਸੀਂ?
ਓਏ, ਚੁੱਪ ਕਰ, ਜੱਟ ਬੰਦਾ ਮਾਰ ਕੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਕਰ ਲਈ ਚੈੱਕ ਵੀਡੀਓ, ਦੇਖ ਲਿਆ ਬੰਦਾ ਮਾਰ ਕੇ ਆਇਆ। ਤੇ ਹੁਣ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ। ਤੁਸੀਂ ਜਸਵੀਰ ਦੇ ਫੈਨ ਹੋਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜਰੂਰ ਕਰ ਦਿਓ ਔਰ ਬੈਲ ਆਈਕਨ ਨੂੰ ਪ੍ਰੈਸ ਕਰੋ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਫੇਸਬੁੱਕ ਜਾ ਕੇ ਪੇਜ ਨੂੰ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜਰੂਰ ਕਰ ਲਿਓ। ਠੀਕ ਹੈ ਪੰਜਾਬੀਓ, ਤੁਸੀਂ ਕਰੋ ਪਹਿਲਾਂ ਜਸਵੀਰ ਦੀ ਵੀਡੀਓ ਚੈੱਕ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਕੀ ਗੰਦ ਪਾਇਆ ਤੁਸੀਂ? ਚੁੱਪ ਕਰੋ। ਜੱਟ ਬੰਦਾ ਮਾਰ ਕੇ ਆਇਆ। ਜੱਟ ਬੰਦਾ ਨਹੀਂ ਮਾਰ ਕੇ ਆਇਆ, ਜੱਟ ਟੱਟੀ ਕਰਕੇ ਆਇਆ ਤੇ ਹੱਥ ਵੀ ਨਹੀਂ ਧੋ ਕੇ ਆਇਆ। ਮੰਮੀ ਰੋਟੀ ਲਾਉਂਦੀ ਸੀ ਤਾਂ ਕਰਕੇ। ਆ ਇੱਕ ਹੋਰ ਆ ਗਿਆ ਨੁੰਨੀ ਬਦਮਾਸ਼। ਪੁੱਤ, ਇੰਨਾ ਜ਼ੋਰ ਨਾ ਲਾ, ਤੇਰੀ ਟੱਟੀ ਨਿਕਲ ਜੂ ਵਿੱਚ। ਨਾ ਇੰਨਾ ਜ਼ੋਰ ਲਾਉਣ ਲੱਗਾ ਕਿ ਤੇਰੇ ਲਿੰਡੀ ਫਸੀ ਹੋਈ ਆ ਤੇਰੇ। ਪਤਾ ਪੁੱਤ ਤੇਰਾ ਵੀ ਨਹੀਂ ਲੱਗਣਾ ਜੇ ਮੰਮੀ ਨੇ ਡੰਡਾ ਚੱਕ ਲਿਆ, ਉਸੇ ਡੰਡੇ ਨਾਲ ਤੇਰੇ ਚਿੱਤੜ ਕੁੱਟਣਾ, ਤੈਨੂੰ ਫੇਰ ਪਤਾ ਲੱਗੂ ਜੇ ਤੈਨੂੰ ਟੱਟੀ ਨਾ ਆਈ। ਰੱਬ ਕਨੀ ਨੂੰ ਕਰਕੇ ਚਿੱਤੜ ਪਿਆ। ਦੇਖ ਕਿਵੇਂ ਕਰਨ ਲੱਗਿਆ। ਪੁੱਤ ਜਾ ਕੇ ਪੜ੍ਹ ਲੈ, ਬੰਦਾ ਫੇਰ ਮਾਰ ਲਈਂ, ਤੇਰੀ ਉਮਰ ਹਜੇ ਨੱਕ ਚੋਂ ਚੂਹੇ ਕੱਢ ਕੇ ਖਾਣ ਦੀ ਆ ਤੇਰੀ ਨੁੰਨੀ ਬਦਮਾਸ਼। ਬੰਦਾ ਮਾਰ ਕੇ ਆਇਆ, ਤੇਰੇ ਟੱਟੀ ਵਾਲੇ ਹੱਥ ਧੋਣੇ ਨਹੀਂ ਆਉਂਦੇ, ਮਾਰਨ ਨੂੰ ਫਿਰਦਾ ਇਹ ਬੰਦਾ। ਰਾਤ ਨੂੰ ਕੱਲਾ ਬਾਥਰੂਮ ਕਰਨ ਵਗ ਜਾਂਦਾ, ਉਦੋਂ ਵੀ ਕਹਿੰਦਾ, "ਮੰਮੀ, ਮੈਂ ਬਾਥਰੂਮ ਜਾਣਾ, ਮੇਰੇ ਨਾਲ ਜਾਈਂ।"
ਹਾਂਜੀ ਪੰਜਾਬੀਓ, ਕਰ ਲਈ ਤੁਸੀਂ ਚੈੱਕ ਵੀਡੀਓ ਜਸਵੀਰ ਦੀ। ਹਾਂਜੀ, ਕਿੱਦਾਂ ਦੀ ਵੀਡੀਓ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਬਾਕੀ ਦੇ ਕਮੈਂਟਾਂ 'ਚ ਤੁਸੀਂ ਵਿਚਾਰ ਤੁਸੀਂ ਜ਼ਰੂਰ ਦੱਸਿਆ ਕਰੋ ਤੇ ਤੁਹਾਨੂੰ ਜਸਵੀਰ ਦੇ ਫੈਨਾਂ ਦਾ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਠੀਕ ਹੈ ਪੰਜਾਬੀਓ, ਬਾਕੀ ਆਪਾਂ JSR roast ਨਾਲ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ, ਡੇਲੀ ਦੀ ਅਪਡੇਟ ਆਉਂਦੀ ਰਹਿੰਦੀ ਆ ਸ਼ਾਮ ਨੂੰ 7 ਵਜੇ ਔਰ 6 ਵਜੇ ਦੇ ਵਿੱਚ ਵਿੱਚ। ਠੀਕ ਹੈ ਪੰਜਾਬੀਓ, ਤੇ ਤੁਸੀਂ ਚੈੱਕ ਕਰਦੇ ਰਿਹਾ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਦੇ ਰਿਹਾ ਕਰੋ। ਠੀਕ ਹੈ ਪੰਜਾਬੀਓ, ਤੇ ਮਿਲਦੇ ਆ ਕੋਈ ਨੈਕਸਟ ਵੀਡੀਓ ਤੇ। ਸਾਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਕਮੈਂਟ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ, ਫੇਸਬੁੱਕ ਤੇ ਨੂੰ ਲਾ ਕੇ ਲਾਈਕ ਕਰ ਲਿਓ, ਇੰਸਟਾ ਨੂੰ ਫੋਲੋ ਤੁਸੀਂ ਜ਼ਰੂਰ ਕਰ ਲਿਓ। ਠੀਕ ਹੈ ਪੰਜਾਬੀਓ, ਮਿਲਦੇ ਨੈਕਸਟ ਵੀਡੀਓ ਤੇ। ਸਾਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।